ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਇੱਕ ਦੋ ਪਸ਼ੂ ਵਿਖਾਵਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਵੱਡੇ ਕੱਦ ਕਾਠ ਵਾਲੀ ਵਹਿੜ ਆ ਫਾਰਮ ਵਾਲੀ ਤੇ ਦੁੱਧ ਦਾ ਡਰਾਮੀ ਆ। ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਜੀ, ਕਿਰਪਾ ਮਾਲਕ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ 9781650920 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਕਿਹੜੇ ਏਰੀਆ ਤੋਂ ਲਿਆ ਕੱਢ ਕੇ?
ਇਹ ਵੀਰ ਜੀ ਦੂਰੋਂ ਹੀ ਆਂਦੀ ਜੇ, ਫਾਰਮ ਚੋਂ ਲਿਆਂਦੀ ਜੇ ਵੱਛੀ।
ਅੱਛਾ ਜੀ।
ਹਾਂਜੀ ਹਾਂਜੀ। ਦੂਜਾ ਸੂਆ ਸੂਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੁੱਧ ਦਾ ਡਰਾਮੀ ਆ ਹੈ।
ਹਾਂਜੀ।
ਤੇ ਬਾਈ ਦੱਸਿਓ ਹਜੇ ਕੋ ਕੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ, 26 ਕਿਲੋ ਦੇ ਦੁੱਧ ਜਿਹੜਾ ਮੌਕੇ ਦਾ ਤਿਆਰ ਜੇ।
ਅੱਛਾ ਜੀ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਅੱਜ ਹੋ ਗਿਆ ਜੇ ਸੱਤਵਾਂ ਦਿਨ ਜੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਮਾੜਾ ਜਿਹਾ ਇਹਨੂੰ ਹਿਲਾਓ ਤੇ ਕਰੋ ਜੀ ਚੈੱਕ, ਪੰਡਾਂ ਪਈਆਂ ਕਰਮ ਵਾਲੀ ਨੇ।
ਹਾਂਜੀ।
ਖੋਲ ਹੀ ਦਓ, ਕੋਈ ਨਹੀਂ, ਖੋਲ ਹੀ ਦਓ, ਖੋਲ ਕੇ ਦਿਖਾ ਦੋ।
26 ਲੀਟਰ ਜਿਹੜਾ ਇਸ ਟਾਈਮ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ। ਤੇ ਜਵਾਕ ਹੀ ਜੇ ਪਿੱਛੇ ਦੇ?
ਮੇਲ।
ਜਵਾਕ ਵੀਰ ਜੀ ਵੱਛਾ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਇਹ ਵੀ ਚੰਗੇ ਸੀਮਨ ਦਾ, ਪਰ ਵੱਛੀ ਹੁੰਦੀ ਤੇ ਹੋਰ ਗੱਲ ਬਣ ਜਾਣੀ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਬਹੁਤ ਹੀ ਤਗੜਾ ਵੈੜ ਦਾ।
ਇਹ ਵੀਰ ਜੀ 30 ਤੋਂ ਪਲੱਸ ਜਾਊਗੀ ਦੁੱਧ ਨੂੰ।
ਅੱਛਾ ਜੀ।
ਦਿਖਣ ਹੀ ਦਿਆ।
ਹਾਂਜੀ ਹਾਂਜੀ, 30 ਤੋਂ ਪਲੱਸ ਭਰੂਗੀ।
ਠੀਕ ਹੈ। ਲਓ ਬਾਈ ਜੀ, ਭਲਵਾਨਾਂ ਵਾਂਗੂ ਦਈ ਆ ਤੁਰਨਾ, ਜਿਸ ਤਰ੍ਹਾਂ ਖਾੜੇ 'ਚ ਭਲਵਾਨ ਨਹੀਂ ਤੁਰਦਾ। ਤੇ ਕਰੋ ਚੈੱਕ, ਤੇ ਥਣ ਵੀ ਐਨ ਕੱਲਾ ਕੱਲਾ ਕੜੀਆ ਚੌਵਾਂ ਸਾਈਡਾਂ ਤੇ ਹੀ। ਤੇ ਪਿਓਰ ਦੂਜਾ ਸੂਆ ਸੂਈ ਆ। ਤੇ 30 ਪਲੱਸ ਬਾਈ ਕਹਿੰਦਾ ਕਿ ਜਿਹੜਾ ਇਸ ਵਾਰੀ ਮਿਲਕ ਚਵਾਊਗੀ। ਤੇ ਨਾੜਾਂ ਨੂੜਾਂ ਵੀ ਦਿਖਾਉਂਦੇ ਆਪਾਂ।
ਢਿੱਲਾ ਛੱਡੋ ਮਾੜਾ ਜਿਹਾ ਮੂੰਹ ਇਹਦਾ, ਖਿਲਾਰੋ ਇੱਥੇ, ਖਿਲਾਰੋ ਵੀਰ ਜੀ, ਖਿਲਾਰ ਕੇ ਰੱਖੋ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਦਾ ਵੀ ਕੋਈ ਸ਼ੱਕ ਨਹੀਂ, ਜਿਹੜੇ ਫੇਸ ਫੂਸ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ।
ਇੱਧਰ ਨੂੰ ਘੁਮਾਓ ਫੇਰ ਇੱਕ ਵਾਰੀ। ਠੀਕ ਜੀ।
ਠੀਕ ਹੈ, ਲੈ ਆ ਜਾਓ ਬਈ। ਲਾਗੇ ਤੋਂ ਆਪਾਂ ਤੁਹਾਨੂੰ ਦਿਖਾਵਾਂਗੇ ਥਣਾਂ ਦਾ ਸਾਈਜ਼ ਗੈਪ ਐਨ ਗਿੱਠ ਗਿੱਠ ਤੇ ਥਣ ਲੱਗਾ ਤੇ ਥਣ ਵੀ ਐਨ ਗੁਲਾਬੀ ਆ। ਸੂਈ ਨੂੰ ਤਕਰੀਬਨ 6 ਤੋਂ 7 ਦਿਨ ਹੋਏ ਆ ਜੇ। ਬੌਲਾ ਤੇ ਬਾਈ ਦੁੱਧ ਤੇ ਆ ਗਈ ਆ।
ਨਹੀਂ ਨਹੀਂ ਵੀਰ ਜੀ, ਦੁੱਧ ਹੁਣ ਬਣ ਗਿਆ ਜੀ। ਹਾਂਜੀ ਹਾਂਜੀ, ਦੁੱਧ ਬਣ ਗਿਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਲਓ ਬਾਈ, ਮੈਲਾ ਮੂਲਾ ਮਾਰ ਕੇ ਤੇ ਬਾਈ ਕਹਿੰਦਾ 30 ਪਲੱਸ ਜਿਹੜਾ ਦੁੱਧ ਚਵਾਊਗੀ ਇਹ।
ਬਾਕੀ ਵੀਰ ਜੀ ਠੰਡੀਆਂ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੀ।
ਤੇ ਕਰੋ ਚੈੱਕ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਰਮਾਂ ਵਾਲੀ ਥੱਲੇ ਇਦਾਂ ਹੀ ਬੈਠੋ ਭਾਵੇਂ।
ਲਓ ਬਾਈ ਜੀ, 1.5 ਫੁੱਟ ਗਾਂਹ ਨੂੰ ਤੇ ਫੁੱਟ ਫੁੱਟ ਪਿੱਛੇ ਨੂੰ ਬਣੀ ਆ।
ਹਾਂਜੀ ਹਾਂਜੀ।
ਤੇ ਕਰੋ ਚੈੱਕ,
ਫਾਰਮ ਵਾਲੀ ਵੀਰ ਜੀ ਵੈੜ ਜੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਫਾਰਮ ਚੋਂ ਲੈਂਦੀ ਆਪਾਂ।
ਲਓ ਬਾਈ, ਕਰੋ ਚੈੱਕ ਤੁਸੀਂ ਲਾਗੇ ਤੋਂ, ਨਾੜਾਂ ਨੂੜਾਂ ਵੀ ਚੱਡੇ ਤੇ ਆ ਗਈਆਂ ਚੰਗੀਆਂ ਤੇ ਥਣ ਥੂਣ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ। ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਹਾਂਜੀ।
ਮੁੱਲ 80 ਕਰਾ ਲਓ, 85 ਕਰਾ ਲਓ।
ਅੱਛਾ ਜੀ।
ਹਾਂ ਨਾ 75 ਦੀ ਦੇ ਦਾਂਗੇ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ, ਹਾਂ ਨਾ 75 ਦੀ ਜਿਹੜੀ ਦੇ ਦਾਂਗੇ।
ਤੇ ਹੋਰ ਕੋਈ ਮਾਣ ਤਾਨ ਕਰ ਦਈਏ ਥੋੜਾ ਬਹੁਤਾ?
ਮਾਣ ਤਾਨ ਕਰ ਦਈਏ।
ਹਾਂਜੀ।
1000 ਛੱਡ ਦਾਂਗੇ ਵੀਰ ਜੀ।
74 ਦੀ?
ਹਾਂਜੀ ਹਾਂਜੀ, ਚਲੋ ਦੋ ਛੱਡ ਦਾਂਗੇ।
ਠੀਕ ਹੈ। 73 ਦੀ।
73 ਦੀ ਵੀਰ ਜੀ ਵੈੜ ਦੇ ਦਾਂਗੇ।
ਠੀਕ ਹੈ, ਠੀਕ ਹੈ।
ਬਾਕੀ ਵੀਰ ਕੋਈ ਫੋਨ ਲਾਵੇ ਤੇ ਹੋਰ ਕੋਈ ਨਹੀਂ, ਕਰ ਦਾਂਗੇ ਛੋਟ ਛੱਪਾ ਵੀਰ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਮੌਕੇ ਤੇ ਬਾਈ ਕਹਿੰਦਾ ਕਿ ਹੋਰ ਵੀ ਛੋਟ ਛੱਪਾ ਕਰ ਦਾਂਗੇ। ਬਿਲਕੁਲ ਵੈੜ ਦੇ ਹਿਸਾਬ ਨਾਲ ਮੁੱਲ ਜਾਇਜ਼ ਪਾਤਾ ਬਾਈ ਹੁਣਾਂ ਨੇ। ਤੇ 30 ਪਲੱਸ ਜਿਹੜੀ ਵੈੜ ਆ, ਇੰਨੇ ਦੀ ਚਲੋ ਆਉਂਦੀ ਵੀ ਨਹੀਂ ਆ। ਤੇ ਬਾਕੀ ਬਾਈ ਹੁਣਾਂ ਨੇ ਚਲੋ ਭਾਅ ਮਿਲੀ ਤੇ ਭਾਅ ਹੀ ਪਾਤੀ ਆ।
26 ਕਿਲੋ ਵੀਰ ਜੀ ਇਸ ਟਾਈਮ ਜਿਹੜਾ ਮੌਕੇ ਦਾ ਚੋਣ ਦੇ ਜੀ।
ਅੱਛਾ ਜੀ।
ਹਾਂਜੀ ਹਾਂਜੀ। ਬਾਕੀ ਮੇਰਾ ਵੀਰ ਭਰਾ ਕੋਈ ਆ ਕੇ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਲਓ ਬਾਈ ਆ ਜਾਓ ਬਾਈ, ਆਹ ਦੱਸਿਓ ਫਿਰ ਵੈੜ ਦੇ ਬਾਰੇ।
ਇਹ ਵੀਰ ਜੀ ਪਹਿਲਾ ਸੂਆ ਜੀ।
ਅੱਛਾ ਜੀ।
ਹਾਂਜੀ ਹਾਂਜੀ, ਕਾਂਜੀ ਅਜੇ ਵੱਛੀ ਤੇ ਇਹਨੂੰ ਬਣੀ ਨੂੰ ਹੋ ਗਏ 1.75 ਮਹੀਨੇ।
ਅੱਛਾ ਜੀ।
ਹਾਂਜੀ ਹਾਂਜੀ, ਇਹ ਆਪਣੇ ਰਿਸ਼ਤੇਦਾਰਾਂ ਕੋਲ ਆਈ ਸੀ, ਉਹ ਗਏ ਬਾਹਰ।
ਅੱਛਾ ਜੀ।
ਤੇ ਉਹਨਾਂ ਫਿਰ ਸਾਡੇ ਕੋਲ ਘੱਲ ਦਿੱਤੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਸਾਡੇ ਤੋਂ ਵੀ ਤੁਹਾਨੂੰ ਪਤਾ ਸਾਂਭੀ ਸੁੰਭੀ ਨਹੀਂ ਜਾਂਦੀ।
ਹਾਂਜੀ।
ਹੂੰ।
ਹਾਂਜੀ।
ਤੇ ਸਾਂਭ ਨਾ ਉਹਨਾਂ ਕੋਲ ਨਹੀਂ ਹੋਈ ਮੇਰੇ ਹਿਸਾਬ ਨਾਲ।
ਹਾਂ, ਪਰ ਸਾਂਭ ਘੱਟ ਹੀ ਕੀਤੀ।
ਸਾਂਭ ਉਹਨਾਂ ਕੋਲ ਨਹੀਂ ਹੋਈ, ਤੂੜੀ ਤਾੜੀ ਪੈਂਦੀ ਰਹੀ। ਹਾਂਜੀ।
ਠੀਕ ਹੈ, ਠੀਕ ਹੈ। ਸਾਂਭ ਵੱਲੋਂ ਥੋੜਾ ਜਿਹਾ ਮਾਰ ਖਾ ਗਈ, ਨਹੀਂ ਤੇ ਕਰੋ ਫੇਸ ਕੁਆਲਿਟੀ,
ਚੀਜ਼
ਪਿਓਰ ਜਰਸੀ
ਪਿਓਰ
ਚੰਗੀ ਉਹਦਾ।
ਵੀਰ ਜੀ, ਚੈੱਕ ਕਰੋ।
ਜਰਸੀ ਆ ਤੇ ਨਿੱਕਾ ਜਿਹਾ ਫੇਸ ਆ। ਤੇ 1.75 ਮਹੀਨੇ ਦੇ ਆਸ-ਪਾਸ ਜਿਹੜੀ ਇਹ ਗੱਭਣ ਆ। ਤੇ ਬਾਈ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਮੈਂ ਤਾਂ ਨਾ 15 ਕਰ 15 ਦੇ ਦਈਏ।
ਨਹੀਂ, ਕਰ ਦਈਏ ਮਾਣ ਤਾਨ।
ਮਾਣ ਤਾਨ ਕਰ ਦਈਏ।
ਹਾਂਜੀ।
ਦੋ ਛੱਡ ਦਾਂਗੇ ਵੀਰ ਜੀ।
13 ਦੀ?
ਹਾਂਜੀ, 13 ਦੀ। 1000 ਹੋਰ ਛੱਡ ਦਾਂਗੇ, 12 ਦੇ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ 12,000 ਦੀ ਤੇ ਜਿਹੜਾ ਵੀਰ ਭਰਾ ਸਾਂਭ ਲੂਗਾ ਤੇ ਬਰੀਡ ਬਹੁਤ ਹੀ ਚੰਗੀ ਆ ਗਈ ਆ। ਤੇ ਫਿਰ
ਪਿਓਰ ਵੀਰ ਜੀ ਪੰਜਾਬ ਵਾਲੀ ਜਰਸੀ ਹੈ ਜੀ।
ਹੂੰ।
ਜਰਸੀ ਦਾ ਨਿੱਕਾ ਜਿਹਾ ਫੇਸ ਆ ਤੇ ਫੇਸ ਬਾਈ ਆਣ ਮਾੜਾ ਜਿਹਾ ਘੁਮਾ ਇਹਨੂੰ।
ਇੱਕ ਮਿੰਟ।
ਸਾਂਭੀ ਨੀ ਕਿਸੇ ਨੇ, ਡੰਡ ਲਾਈ ਇਹਦੇ।
ਵੇਖੋ ਜੀ, ਕਰੋ ਚੈੱਕ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ, ਐ ਕਬੂਤਰ ਦਾ ਬੱਚਾ ਵਾ ਤੇ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ।
ਹੂੰ।
ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਚੰਗਾ ਦੁੱਧ ਚੋਈ ਜਾਊਗਾ। ਤੇ ਬਾਕੀ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।